गोलियां सरकार मुर्दावार, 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 मुर्दावार। हम दो घंटे से बैठे हुए जाना था लेकिन यहाँ पर कुछ परेशानियाँ है चक्का जाम है तो ट्रेनों को जाने नहीं दिया जा रहा है और पीछे ही ट्रेनों को रोक दिया जा रहा है जिसकी वजह से जो मुसाफिर यहाँ पर जो काफी बैठे हैं यहाँ पर काफी परेशानियों का सामना करना पड़ रहा है क्या आपको सरकार को संदेश देना चाहते हैं कि जे नित दिन करीब महीने में दो बार चार बार रेल का चक्का जाम किया जाता है क्या कहना चाहते हैं इसकी यह है कि सरकार को यही है कि हम संदेश देना चाहते हैं क्योंकि आम जो मुसाफिर होते हैं जो गरीब गुरबा होते हैं उनको परेशानियों का सामना करना पड़ता है बाकी जो जायज़ हमारे जो किसान भाई हैं उनकी भी जायज़ डिमांड है मांग है इसकी वजह से हम क्या कह सकते हैं हम तो सरकार के साथ ही जो भी सरकार का जो होगा जो सरकार जो कानून वो बनाएगी उसके मुताबिक ही तो हमें चलना है बाकी यह है कि जो मुसाफिर होते हैं इसमें बहुत उनको परेशानियों का सामना करना पड़ता है तकलीफ उठानी पड़ती है दूर दराज से लोग आके बैठे हुए हैं यहाँ पर इसकी वजह से काफ़ी परेशानियाँ हो रही हैं अब देखो कब तक ये धरना हटता है ये कब तक चलता ये जाम जो है ये खुलता है तो कब हमें यहाँ से जाने को मिलेगा ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਰਨਲ 77 ਜ਼ਿਲ੍ਹਾ ਹੁਸ਼ਿਆਰਪੁਰ ਅੱਜ ਦਾ ਜੋ ਐਸ ਕੇ ਐਮ ਗੈਰ ਰਾਜਨੀਤਿਕ ਕੇ ਐਮ ਮਾ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਦਾ ਤੇ ਪੂਰੇ ਭਾਰਤ ਦੀਆਂ ਵੱਖ-ਵੱਖ ਜੰਦੇ ਜਥੇਬੰਦੀਆਂ ਦੀ ਔਕਾਲ ਦੇ ਉੱਤੇ ਅੱਜ ਟਾਂਡੇ ਦਾ ਰੇਲਵੇ ਸਟੇਸ਼ਨ ਜਿਹੜਾ ਵਾ ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਸੰਘਰਸ਼ੀ ਯੋਧਿਆਂ ਵੱਲੋਂ ਇੱਥੇ ਚੱਕਾ ਜਾਮ ਕੀਤਾ ਗਿਆ ਵੇਲਾ ਦਾ ਜੀ ਕਿਉਂਕਿ ਸਾਡੀਆਂ ਮੰਗਾਂ ਲੈ ਕੇ ਜੋ ਪੰਜਾਬ ਦੇ ਕਿਸਾਨ ਤੇ ਮਜ਼ਦੂਰਾਂ ਜਾਂ ਪੂਰੇ ਭਾਰਤ ਦੇ ਕਿਸਾਨ ਮਜ਼ਦੂਰ ਦਿੱਲੀ ਨੂੰ ਕੂਚ ਕੀਤਾ ਗਿਆ ਸੀ ਜੋ 13 ਤਰੀਕ ਦੀ ਕਾਲ ਦਿੱਤੀ ਗਈ ਸੀ ਤੇ ਸਾਰੇ ਬਾਰਡਰਾਂ ਦੇ ਉੱਤੇ ਹਰਿਆਣਾ ਦੇ ਬਾਰਡਰਾਂ ਤੇ ਖੱਟਰ ਸਰਕਾਰ ਨੇ ਮੋਦੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਉੱਥੇ ਬੈਰੀਗੇਡ ਲਾਏ ਆ ਜਦੋਂ ਸਾਡੇ ਕਿਸਾਨ ਮਜ਼ਦੂਰ ਉੱਥੇ ਪਹੁੰਚਿਆ ਇਹਨਾਂ ਨੇ ਉੱਥੇ ਗੋਲੀਆਂ ਚਲਾਈਆਂ ਵਾ ਹਾਥਾ ਵਾਲੇ ਗੋਲੇ ਚਲਾਈਆਂ ਆ ਜਿਹੜੇ ਹੰਝੂ ਗੈਸ ਵਾਲੇ ਤੇ ਪਾਣੀ ਦੀਆਂ ਬਿਛਾੜਾ ਕੀਤੀਆਂ ਵਾ ਨਾਲ ਇਹਨਾਂ ਨੇ ਕੱਚੀਆਂ ਤੇ ਪੱਕੀਆਂ ਗੋਲੀਆਂ ਚਲਾਈਆਂ ਐਸਐਲਆਰ ਦੀ ਗੋਲੀ ਚਲਾਈਏ ਸਾਡੇ ਕਿਸਾਨਾਂ ਮਜ਼ਦੂਰਾਂ ਦੇਤੇ ਸਾਡਾ ਨੌਜਵਾਨ ਆਗੂ ਸ਼ੁਭਕਰਨ ਸਿੰਘ ਉੱਤੇ ਇਹਨਾਂ ਨੇ ਸ਼ਹੀਦ ਕੀਤਾ ਵਾ ਨਾਲ ਇਹਨਾਂ ਦੇ ਹੋਰ ਵੀ ਸਾਡੇ ਕਿਸਾਨ ਸ਼ਹੀਦ ਹੋਏ ਆ ਇਥੋਂ ਭਾਰਤ ਸਰਕਾਰ ਦਾ ਜਿਹੜਾ ਚਿਹਰਾ ਵਾ ਉਹ ਨੰਗਾ ਆ ਕਿ ਭਾਰਤ ਸਰਕਾਰ ਵੋਟਾਂ ਲੈਣ ਵੇਲੇ ਇਹਨੇ ਵਾਅਦਾ ਕੀਤਾ ਕਿ ਅਸੀਂ 2022 ਦੇ ਵਿੱਚ ਕਿਸਾਨਾਂ ਦੀ ਆਮਦਨ ਜਿਹੜੀ ਉਹ ਦੁੱਗਣੀ ਕਰਾਂਗੇ ਜਾਦ ਕੇ ਸਾਤੋਂ ਵੱਧ ਖੁਦਕੁਦਕਸ਼ੀਆਂ ਇਹ ਸਰਕਾਰ ਦੇ ਰਾਜ ਦੇ ਵਿੱਚ ਹੋਈਆਂ ਦੁੱਗਣੀ ਕਰਨ ਦੇ ਬਜਾਏ ਇਹਨਾਂ ਨੇ ਫਸਲਾਂ ਦੇ ਭਾਅ ਥੱਲੇ ਲਿਆਂਦੇ ਰਾਂਜੀ ਜ਼ਿਕਰ ਗੱਲ ਕਰੀਏ ਤੇ ਅੱਜ ਦਾ ਮੁੱਦਾ ਜਿਹੜਾ ਅਸੀਂ ਰੇਲ ਰੋਕੋ ਅੰਦੋਲਨ ਦਾ ਕਿਹੜੇ ਗੇਸੇ ਅੱਜ ਰੇਲਾਂ ਰੋਕੀਆਂ ਗਈਆਂ ਇੱਥੇ ਆਮ ਪਬਲਿਕ ਨੂੰ ਮੁਸਾਫਰਾਂ ਨੂੰ ਜਿਹੜਾ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਹਦੀ ਵਾਰ ਕੀ ਕਹਿਣ ਚਾਹਦੇ ਹੋ ਤੁਸੀਂ ਵੇਖੋ ਇਹਦੀ ਜ਼ਿੰਮੇਵਾਰ ਸਰਕਾਰ ਆ ਸੈਂਟਰਲ ਸਰਕਾਰ ਆ ਜੇ ਉਹ ਕਿਸਾਨਾਂ ਦੀਆਂ ਮੰਗਾਂ ਦੇ ਦਿੰਦੀ ਆ ਐਮਐਸਪੀ ਦਾ ਗਾਰੰਟੀ ਦਾ ਕਾਨੂੰਨ ਬਣਾ ਦਿੰਦੀ ਆ ਜਿੰਨੀ ਆ ਵੀ ਸਾਡੀਆਂ ਹੋਰ ਮੰਗਾਂ ਨੇ ਲਕੀਨਪੁਰ ਖੀਰੀ ਦੇ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਇਨਸਾਫ ਮਿਲ ਜਾਂਦਾ ਇਹ ਸਾਨੂੰ ਰੇਲਾਂ ਰੋਕਣ ਦਾ ਜਾਂ ਮੁਸਾਫਰਾਂ ਨੂੰ ਰਾਹ ਤੰਗ ਕਰਨ ਦਾ ਇਹ ਸਾਡੀ ਕੋਈ ਮਜਬੂਰੀ ਨਹੀਂ ਇਹ ਮਜਬੂਰੀ ਬਣਾ ਦਿੰਦੇ ਆ ਅੱਜ ਵੀ ਅੱਜ ਵੀ ਜੇਕਰ ਮੰਗਾਂ ਨਹੀਂ ਮਨੀਆਂ ਅਗਲਾ ਕੀ ਕਦਮ ਹੋਏਗਾ ਜੇਕਰ ਸਾਡੀਆਂ ਮੰਗਾਂ ਅਜੇ ਵੀ ਨਹੀਂ ਮੰਗੀਆਂ ਜਾਂਦੀਆਂ ਨਹੀਂ ਮੰਨੀਆਂ ਜਾਂਦੀਆਂ ਤੇ ਜਿਹੜੇ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖੇ ਕੀਤੇ ਜਾਣ ਮੋਤਾ ਸਿੰਘ ਟਾਲੀ ਮੋਤਾ ਸਿੰਘ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਰੇਲ ਰੋਕਣ ਦਾ ਐਲਾਨ ਕੀਤਾ ਕਿਸਾਨਾਂ ਵੱਲੋਂ ਤੇ ਤੁਸੀਂ ਵੀ ਉਸ ਸੰਘਰਸ਼ ਦੇ ਵਿੱਚ ਗਏ ਸੀ ਤੇ ਕੀ ਹੋਇਆ ਤੁਹਾਡੇ ਹੱਥ ਨੂੰ ਮੈਂ ਜਾਂ ਅਸੀਂ ਦਿੱਲੀ ਨੂੰ ਕੂਚ ਕੀਤਾ ਵਾ ਤੇ ਸੰਘੂ ਬਾਰਡਰ ਤੇ 13 ਤਰੀਕ ਤੇ ਅਸੀਂ ਪੁੱਜੇ ਆਂ ਤੇ ਹਰਿਆਣਾ ਸਰਕਾਰ ਕੱਟੜ ਸਰਕਾਰ ਮੋਦੀ ਦੀ ਜਿਹੜੀ ਮੁੜੀ ਭਗਤਾ ਸੈਂਟਰ ਦੀ ਉਹਨਾਂ ਨੇ ਸਾਡੇ ਤੇ ਗੋਲੇ ਆਸੂ ਦੇ ਛੱਟ ਕੇ ਤੇ ਮੁੜ ਕੇ ਜਿਹੜੀਆਂ ਜਿਹੜੀਆਂ ਪੱਕੀਆਂ ਗੋਲੀਆਂ ਵਾ ਉਹ ਚਲਾਈਆਂ ਤਾਂ ਉਹਦੇ ਵਿੱਚ ਪੱਕੀ ਗੋਲੀਆਂ ਚਲਾ ਗਿਆ ਮੇਰੇ ਹੱਥ ਤੇ ਗੋਲੀ ਲੰਗੀ ਹੈ ਹੱਥ ਪਰਚਰ ਜਿਹੜਾ ਹੋਇਆ ਵਾ ਇਹ ਜਿਹੜੀ ਸਰਕਾਰ ਆ ਇਹ ਬਹੁਤ ਧੱਕੇ ਕਰਨ ਦੀ ਹੈ ਸਰਕਾਰ ਨੂੰ ਦੱਸਣਾ ਚਾਹੁੰਦੇ ਆਂ ਆਵੇਂ ਤੁਸੀਂ ਗੋਲੀਆਂ ਮਾਰੋ ਆਵੇਂ ਸਾਡੇ ਨੌਜਵਾਨ ਸ਼ਹੀਦ ਕਰੋ ਜਾਂ ਨੂੰ ਸ਼ਹੀਦ ਕਰੋ ਅਸੀਂ ਇਦਾਂ ਹੱਕ ਲਾ ਕੇ ਵਿਸ਼ੇ ਮੜਾਂਗੇ ਇਦਾਂ ਮੁਰਣ ਵਾਲੇ ਨਹੀਂ ਆ ਜੋ ਤੁਹਾਡੇ ਕੋ ਹੁੰਦਾ ਤੁਸੀਂ ਕਰੋ ਜੋ ਆਪਾਂ ਨੂੰ ਕਾਲ ਆਉਂਦੀ ਆ ਮੋਰਚੇ 'ਲੋਂ ਉਹ ਅਸੀਂ ਕਰਾਂਗੇ ਅੱਜ ਅਸੀਂ ਵੀ ਅੱਜ ਰੇਲ ਰੋਕੀ ਹੈ ਟਾਂਡੇ ਦੇ ਵਿੱਚ ਜਿਹੜੀ ਵੀ ਕਾਲ ਸਾਨੂੰ ਆਏਗੀ